ਜਿਹੜੇ ਲੋਕ, ਜਿਹੜੇ ਗੈਂਗਸਟਰ ਬਾਹਰ ਬੈਠ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ ਵੀ ਅਸੀਂ ਪੰਜਾਬ ਵਾਸਤੇ ਇਹ ਆ, ਅਸੀਂ ਸਿੱਖੀਜ਼ਮ ਵਾਸਤੇ ਇਸ ਤਰ੍ਹਾਂ, ਜੋ ਵੀ ਗੱਲ ਹੋ ਰਹੀ ਹੈ ਕੌਮ ਲਈ ਹੈ, ਉਹਨਾਂ ਨੂੰ ਮੈਂ ਇੱਕ ਪ੍ਰਸ਼ਨ ਪੁੱਛਣਾ ਚਾਹੁੰਦਾ, ਜਦੋਂ ਉਹ ਬੰਦਿਆਂ ਨੂੰ ਮਾਰਦੇ ਆ, ਧਮਕਾਉਂਦੇ ਆ, ਡਰਾਉਂਦੇ ਆ, ਉਹਦੇ ਨਾਲ ਕੀ ਹੋ ਰਿਹਾ? ਬਿਜ਼ਨਸਮੈਨ, ਇੰਡਸਟਰੀਲਿਸਟ ਔਰ ਚੰਗਾ ਵਸਨੀਕ ਜਿਹਦੇ ਕੋਲ ਚੰਗੇ ਪੈਸੇ ਆ, ਕੋਈ ਕ੍ਰਾਈਮ ਨਹੀਂ ਕਰ ਰਿਹਾ, ਸਿਰਫ ਆਪਣਾ ਰੋਜ਼ਗਾਰ ਕਰ ਰਿਹਾ, ਉਹ ਬੰਦਾ ਕਿਤੇ ਨਾ ਕਿਤੇ ਇਹ ਸੋਚ ਰਿਹਾ, ਯਾਰ ਇਹ ਸੇਫ ਸਟੇਟ ਨਹੀਂ, ਇੱਥੋਂ ਬਾਹਰ ਨਿਕਲੀਏ। ਇੰਡਸਟਰੀ ਇੱਥੇ ਨਹੀਂ ਆ ਰਹੀ, ਬਿਜ਼ਨਸਮੈਨ ਇੱਥੋਂ ਮੂਵ ਕਰਦੇ ਜਾ ਰਹੇ ਆ। ਈਵਨ ਕਿ ਜਿਹੜੇ ਬੰਦੇ ਕੋਲ ਚਾਰ ਪੈਸੇ ਹੈ, ਅੱਜ ਕੱਲ੍ਹ ਉਹ ਸੋਚ ਰਿਹਾ ਕਿ ਮੈਂ ਇਹ ਮੁਲਕ ਛੱਡ ਕੇ ਹੀ ਦੁਬਈ ਚਲੇ ਜਾਂ। ਔਰ ਮੈਨੂੰ ਇਹ ਦੱਸੋ, ਕਾਹਦੀ ਤੁਸੀਂ ਭਲਾਈ ਦੀ ਗੱਲ ਕਰ ਰਹੇ ਹੋ, ਕਾਹਦੀ ਤੁਸੀਂ ਅੱਗੇ ਵਧਣ ਦੀ ਗੱਲ ਕਰ ਰਹੇ ਹੋ, ਜਾਂ ਕਾਹਦੀ ਤੁਸੀਂ ਇਹ ਸੋਚ ਰਹੇ ਹੋ ਵੀ ਸਾਡੀ ਕੌਮ ਅੱਗੇ ਚਲੇ ਜਾਏਗੀ? ਜੇ ਤੁਹਾਡੀ, ਦੇਖੋ, ਕੌਮ ਸਰਕਾਰਾਂ ਤਾਂ ਹੀ ਨੇ ਜੇ ਲੀਡਰ ਤਾਂ ਨੇ ਜੇ ਥੱਲੇ ਪ੍ਰਜਾ ਹੈ। ਜੇ ਪ੍ਰਜਾ ਹੀ ਨਹੀਂ ਰਹੀ ਤਾਂ ਲੀਡਰ ਕਾਹਦੇ ਨੇ? ਜੇ ਤੁਹਾਡਾ ਵਪਾਰੀ ਸਿਕਿਉਰ ਨਹੀਂ, ਤੁਸੀਂ ਸਟੇਟ ਰਨ ਨਹੀਂ ਕਰ ਪਾਓਗੇ, ਕਿਉਂਕਿ ਵਪਾਰ, ਇੰਡਸਟਰੀ, ਬਿਜ਼ਨਸ ਦੇ ਸਿਰ ਤੇ ਹੀ ਤੁਸੀਂ ਸਟੇਟ ਰਨ ਕਰਦੇ ਹੋ। ਤੁਹਾਨੂੰ ਉੱਥੋਂ ਹੀ ਟੈਕਸ ਆਉਣਾ, ਟੈਕਸ ਦੀ ਵਸੂਲੀ ਨਾਲ ਤੁਹਾਡਾ ਸਰਕਾਰਾਂ ਚੱਲਣੀਆਂ।